ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਵਾਹਿਗੁਰੂ, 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 ਵਾਹਿਗੁਰੂ। ਕੀਰਤਨ ਹੋਵੇਗਾ। ਸਮਾਪਤੀ ਉਪਰੰਤ ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਆਪ ਸਾਰਿਆਂ ਨੇ ਪਰਿਵਾਰਾਂ ਸਮੇਤ ਕੱਲ੍ਹ ਅੰਮ੍ਰਿਤ ਵੇਲੇ ਦੀਵਾਨ ਵਿੱਚ ਹਾਜ਼ਰੀ ਭਰਨੀ ਹੈ। ਸੇਵਾ ਸਿਮਰਨ ਕਰਕੇ ਆਪਣਾ ਜੀਵਨ ਸਫਲ ਬਣਾਉਣਾ ਹੈ। ਦੇਗ ਲੈਣ ਤੋਂ ਉਪਰੰਤ ਸਾਰੀ ਸੰਗਤ ਨੇ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਇੱਕ ਵਾਰ ਫਿਰ ਬੇਨਤੀ ਹੈ, ਦੇਗ ਲੈਣ ਤੋਂ ਬਾਅਦ ਸਾਰੀ ਸੰਗਤ ਨੇ ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਿਲਾ।
ਐਮਐਲਏ ਸਾਹਿਬ ਆ ਜਾਓ। ਅਕਾਲੀ ਦਲ ਦੇ ਮੀਤ ਪ੍ਰਧਾਨ ਜੁਆਇਨਿੰਗ ਕਰ ਰਹੇ ਨੇ ਅੱਜ ਆਮ ਆਦਮੀ ਪਾਰਟੀ ਦੀ।
ਖੁੱਲ ਜਾ ਯਾਰ, ਖੁੱਲ ਜਾ, ਇੱਕ ਮਿੰਟ ਮੇਰੇ।
ਅਕਾਲੀ ਦਲ ਦੇ ਮੀਤ ਪ੍ਰਧਾਨ ਜੁਆਇਨਿੰਗ ਕਰ ਰਹੇ ਨੇ ਅੱਜ।
ਹੋਰ।
ਆਜੋ ਬਾਹਰ ਕੇ ਆਜੋ, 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 ਆਜੋ।
ਸਭ ਤੋਂ ਪਹਿਲੀ ਬਾਈਟ ਪ੍ਰਧਾਨ ਜੀ ਦੀ ਕੀਤੀ ਸੀ ਮੈਂ।
ਇੱਕ ਫੋਟੋ ਖਿੱਚ ਲੈ ਤੁਸੀਂ ਜੀ।
ਇੱਕ ਮਿੰਟ ਕਰਦਾ ਜੀ।
ਸਰ, ਅੱਜ ਓਪਨਿੰਗ ਹੈ ਦਫ਼ਤਰ ਦੀ, ਕਾਫੀ ਵਰਕਰਾਂ 'ਚ ਉਤਸ਼ਾਹ ਹੈ, ਲੋਕ ਲੁਧਿਆਣਾ ਤੋਂ, ਜਗਰਾਵਾਂ ਤੋਂ, ਮੁੱਲਾਂਪੁਰ ਤੋਂ ਲੋਕ ਆਏ ਨੇ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਆਮ ਆਦਮੀ ਪਾਰਟੀ ਵੱਲੋਂ ਸਾਡੇ ਲੋਕ ਸਭਾ ਕੈਂਡੀਡੇਟ ਸ਼੍ਰੀ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ ਮੇਨ ਆਫਿਸ ਜਿਹੜਾ ਲੋਕ ਸਭਾ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਓਟ ਆਸਰੇ ਨਾਲ ਖੋਲ੍ਹਿਆ। ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਇਸ ਆਫਿਸ ਦੀ ਓਪਨਿੰਗ ਤੇ ਸਾਡੇ 9 ਦੇ 9 ਹਲਕਿਆਂ ਤੋਂ ਸਾਡੇ ਵਲੰਟੀਅਰ ਪੁੱਜੇ ਆ ਪੂਰੇ ਜੋਸ਼ ਨਾਲ, ਉਹ ਜਿੰਦਾਬਾਦ ਕਰ ਰਹੇ।
ਅੱਛਾ, ਦੇਖਿਆ ਜਾਵੇ ਰਾਜਨੀਤੀਆਂ 'ਚ ਸਾਰੇ ਲੀਡਰ ਪੱਬਾਂ ਭਾਰ ਹੋਏ ਨੇ। ਕੱਲ੍ਹ ਦੋ ਲੀਡਰ ਪੱਬਾਂ ਭਾਰ ਹੋਏ ਸੀ, ਇੱਕ ਫੰਕਸ਼ਨ ਦੇ ਵਿੱਚ ਬਿੱਟੂ ਦੇ ਰਾਜਾ ਵੜਿੰਗ ਇਕੱਠੇ ਨਜ਼ਰ ਆਏ ਆ, ਜੱਫੀਆਂ ਪਾ ਰਹੇ ਸੀ।
ਰਾਜਾ ਵੜਿੰਗ
ਇਹ ਅਸੀਂ ਕਹਿ ਸਕਦੇ ਹਾਂ ਵੀ ਤਾਸ਼ ਦੇ 52 ਪੱਤੇ ਹੁੰਦੇ ਆ, ਇਹ ਨਹਿਲੇ ਤੇ ਦਹਿਲਾ, ਜਦੋਂ ਜੱਕਾ ਆ ਗਿਆ ਉੱਪਰ ਤਾਂ ਫਿਰ ਸਾਰੇ ਹੋ ਜਾਣੇ ਚਿੱਤ।
ਤੱਕ ਅਲੱਗ-ਅਲੱਗ ਥਾਵਾਂ ਤੋਂ, ਜਗਰਾਉਂ ਤੋਂ, ਰਾਏਕੋਟ ਤੋਂ, ਅਲੱਗ-ਅਲੱਗ ਦੂਰੋਂ ਦੂਰੋਂ ਆਏ ਨੇ ਵਰਕਰ।
ਅੱਜ ਅਸ਼ੋਕ ਪਰਾਸ਼ਰ ਪੱਪੀ ਦੇ ਜਿਹੜੇ ਮੈਂ ਕਹਿਣਾ ਵੀ ਦਫ਼ਤਰ ਦਾ ਉਦਘਾਟਨ ਸੀ, ਆਮ ਆਦਮੀ ਪਾਰਟੀ ਦਾ ਜਿਹੜਾ ਦਫ਼ਤਰ ਆ, ਉਸ ਵਿੱਚ ਵੱਡੀ ਗਿਣਤੀ ਵਿੱਚ ਆਈਆਂ ਮਾਤਾਵਾਂ, ਭੈਣਾਂ, ਸ਼ਹਿਰੀਆਂ ਨੇ ਇਸ ਗੱਲ ਦਾ ਪ੍ਰਮਾਣ ਦਿੱਤਾ ਕਿ ਅਸ਼ੋਕ ਪਰਾਸ਼ਰ ਪੱਪੀ ਜੀ ਜਿਹੜੀ ਹੈ ਵੱਡੀ ਲੀਡ ਨਾਲ ਸੀਟ ਜਿਹੜੀ ਹੈ ਲੋਕ ਸਭਾ ਸੀਟ ਜਿੱਤਣਗੇ।
ਸਿੱਧੂ ਸਾਹਿਬ, ਗੱਲ ਕਰੀਏ, ਇਹ ਜਿਹੜੇ ਰਾਜਾ ਵੜਿੰਗ ਨੇ ਸਵਾਲੀਆ ਵਾਰ ਕਰਦੇ ਸੀ ਰਵਨੀਤ ਸਿੰਘ ਬਿੱਟੂ ਹੋਣਾਂ ਤੇ, ਤੇ ਕੱਲ ਪ੍ਰੋਗਰਾਮ ਦੇ ਦੌਰਾਨ ਜੱਫੀਆਂ ਵੀ ਪਾਈਆਂ ਗਈਆਂ ਤੇ ਇਕੱਠੇ ਖੜੇ ਹੋਏ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਜੱਫੀ ਪਾਉਣੀ ਮਾੜੀ ਗੱਲ ਨਹੀਂ, ਪਰ ਇਹ ਹੈ ਦੋਨੇ ਇੱਕ ਸਿੱਕੇ ਦੇ ਪਹਿਲੂ।
ਹਾਂ ਹਾਂ ਹੂੰ
ਜੋ ਗੱਲ ਮੂੰਹ ਤੇ ਹੈ ਉਹ ਦਿਲ ਵਿੱਚ ਚਾਹੀਦੀ ਹੈ।
ਜੀ।
ਜਿਹੜਾ ਰਾਜਨੀਤੀ ਸਾਫ਼ ਕਰਦਾ ਨਾ, ਜੇ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਕਹਿੰਦੇ ਨੇ ਉਹ ਕਰਦੇ ਨੇ। ਕਹਿਣ ਤੋਂ ਭਾਵ ਜੋ ਉਹਨਾਂ ਦੇ ਮੂੰਹ 'ਚ ਉਹੀ ਦਿਲ 'ਚ ਹੈ। ਇਹਨਾਂ ਦੇ ਦਿਲ 'ਚ ਕੋਈ ਗੱਲ ਹੋਰ ਹੈ ਤੇ ਮੂੰਹ ਤੇ ਕੋਈ ਹੋਰ ਹੈ। ਇਸ ਗੱਲ ਲਈ ਜਿਹੜੀ ਉਹ ਜੱਫੀ ਨੂੰ ਲੋਕਾਂ ਨੇ ਬੜਾ ਇਤਰਾਜ਼ ਕਰਿਆ ਵੀ ਤੁਸੀਂ ਬਾਹਰ ਤਾਂ ਲੜਦੇ ਹੋ ਤੇ ਇੱਥੇ ਜੱਫੀਆਂ ਪਾਉਂਦੇ ਹੋ, ਇਹ ਗੱਲ ਵਧੀਆ ਨਹੀਂ।
ਲੱਗਦਾ ਇਹ ਕੈਮਰੇ ਤੋਂ ਪੱਟੇ ਆਏ ਨੇ, ਲੇਕਿਨ ਕੈਮਰੇ 'ਚ ਕੈਚ ਹੋ ਗਏ।
ਦੇਖੋ, ਮੀਡੀਆ ਜਿਹੜੀ ਹੈ ਤੀਸਰੀ ਅੱਖ ਹੈ, ਤੀਸਰਾ ਸਤੰਭ ਹੈ। ਮੀਡੀਆ ਤੋਂ ਕੋਈ ਗੱਲ ਲੁਕੋ ਨਹੀਂ ਸਕਦਾ। ਜੇ ਤੁਸੀਂ ਕਹੋ ਵੀ ਜੱਸੇ ਤੋਂ ਕੋਈ ਗੱਲ ਲੁਕ ਜੂ, ਨਹੀਂ ਲੁਕੂ।
ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਅੱਜ ਸ਼ਾਮਲ ਹੋਏ?
ਮੈਂ ਪ੍ਰਿੰਸੀਪਲ ਇਕਬਾਲ ਸਿੰਘ ਤੋਂ ਸ਼੍ਰੋਮਣੀ ਅਕਾਲੀ ਦਲ ਵਿੱਚ 44 ਸਾਲ ਸੇਵਾ ਕੀਤੀ ਹੈ ਜੀ।
ਹੂੰ ਹੂੰ
44 ਸਾਲ ਡਟ ਕੇ ਸੇਵਾ ਕੀਤੀ ਹੈ। ਜੋ ਸੇਵਾ ਨਾਲ ਲਾਈ ਉਹ ਨਿਭਾਈ, ਲੋਕਾਂ ਨੂੰ ਜੋੜਿਆ, ਪਾਰਟੀ ਨੂੰ ਵੱਡਾ ਕੀਤਾ, ਉਤਸ਼ਾਹ ਮਿਲਿਆ।
ਹੂੰ
ਪਰ ਅੱਜ ਜੋ ਸਮਾਂ ਹੈ, ਸ਼੍ਰੋਮਣੀ ਅਕਾਲੀ ਦਲ ਕੇਵਲ ਤੇ ਕੇਵਲ ਚਾਪਲੂਸਾਂ ਦਾ ਸਮਾਂ ਹੈ ਜਾਂ ਪਰਿਵਾਰਵਾਦ ਦਾ ਸਮਾਂ ਹੈ।
ਆਮ ਪਾਰਟੀ ਸ਼ਾਮਲ ਹੋਏ, ਕੀ ਖਾਸੀਅਤ ਨਜ਼ਰ ਆਈ?
ਔਰ ਆਮ ਪਾਰਟੀ ਦੇ ਟੋਟਲ ਸਾਰੇ ਦੇ ਸਾਰੇ, ਚਾਹੇ ਬਿਜਲੀ ਦਾ ਬਿੱਲ ਲੋਕਾਂ ਨੂੰ ਨਹੀਂ ਆ ਰਿਹਾ, ਚਾਹੇ ਸਕੂਲਾਂ ਦਾ ਇਹਨਾਂ ਦਾ ਜੋ ਵਿਕਾਸ ਹੋ ਰਿਹਾ ਹੈ ਜਾਂ ਹਸਪੀਟਲ ਖੋਲ੍ਹੇ ਜਾ ਰਹੇ ਨੇ ਜਾਂ ਹੋਰ ਵੀ ਜੋ ਅੱਗੋਂ ਸਕੀਮਾਂ ਆ ਰਹੀਆਂ ਨੇ, ਸਾਰੀਆਂ ਤੋਂ ਪ੍ਰਭਾਵਿਤ ਹੋ ਕੇ, ਕਿਉਂਕਿ ਇੱਥੇ ਆਮ ਵਰਕਰ ਨੂੰ ਮਾਣ ਸਤਿਕਾਰ ਮਿਲਦਾ ਹੈ।
ਅੱਜ ਸ਼ਾਮਲ ਹੋ ਗਏ ਆਮ ਪਾਰਟੀ 'ਚ?
ਹਾਂਜੀ, ਹੋ ਗਿਆ ਜੀ।
ਧੰਨਵਾਦ ਜੀ।
ਬਹੁਤ ਬਹੁਤ।
ਸਰ, ਕੀ ਕਹਿਣਾ ਚਾਹੋਗੇ? ਅੱਜ ਬਹੁਤ ਘੱਟ ਵਰਕਰਾਂ ਦੇ ਦਫ਼ਤਰ ਖੁੱਲਿਆ, ਨਵਾਂ ਉਦਘਾਟਨ।
ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਅਸ਼ੋਕ ਪਰਾਸ਼ਰ ਪੱਪੀ ਜੀ, ਲੁਧਿਆਣੇ ਤੋਂ ਨੇ, ਤੇ ਉਹਨਾਂ ਦਾ ਮੁੱਖ ਦਫ਼ਤਰ ਅੱਜ ਦਾ ਉਦਘਾਟਨ ਕੀਤਾ ਗਿਆ। ਅੱਜ ਦਾ ਤੁਸੀਂ ਉਦਘਾਟਨ ਦੇਖਿਓ ਬਈ ਅੱਗੇ ਕੀ ਹੁੰਦਾ ਸੀਗਾ, ਅੱਗੇ ਸਮੇਂ 'ਚ ਮਤਲਬ ਵੱਡੇ ਵੱਡੇ ਲੀਡਰਾਂ ਨੂੰ ਲਿਆ ਕੇ ਉਦਘਾਟਨ ਕੀਤੇ ਜਾਂਦੇ ਸੀ। ਅੱਜ ਸੰਗਤਾਂ ਨੇ ਆਪ ਉਦਘਾਟਨ ਕੀਤਾ ਵਾ। ਠਾਠਾਂ ਮਾਰਦਾ ਇਕੱਠ ਮਿਲ ਕੇ ਲੋਕਾਂ ਦਾ, ਆਮ ਆਦਮੀ ਦਾ। ਆਮ ਆਦਮੀ ਨੇ ਉਦਘਾਟਨ ਕਰਕੇ ਦੱਸਤਾ ਬਈ ਅਸੀਂ ਤੁਹਾਡੇ ਨਾਲ ਖੜੇ ਹਾਂ। ਸਾਹਿਬ ਭਗਵੰਤ ਸਿੰਘ ਮਾਨ ਜੀ ਦੇ 2 ਸਾਲ ਦੇ ਕੰਮ ਦੇਖ ਕੇ ਅੱਜ ਹਰ ਵਲੰਟੀਅਰ, ਹਰ ਆਮ ਆਦਮੀ ਮਤਲਬ ਕਿ ਮਾਨ ਸਾਹਿਬ ਨੂੰ ਥਾਪੜਾ ਦੇਣ ਵਾਸਤੇ ਅੱਜ ਮਤਲਬ ਕਿ ਨਾਲ ਖੜਾ ਵਾ। 1 ਜੂਨ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, 2022 ਦੇ ਵਿੱਚ ਜਿਹੜਾ ਕੂੜਾ ਖਿਲਰਿਆ ਹੋਇਆ ਸੀਗਾ, ਉਹ ਸਫਾਈ ਕਰਨ ਦੀ ਸ਼ੁਰੂਆਤ ਕੀਤੀ ਸੀ ਤੋਂ ਔਰ 2022 ਦੇ ਵਿੱਚ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ ਸੀਗਾ।
ਔਰ ਪੰਜਾਬ ਦੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਹੋਏ ਨੇ ਸਾਹਿਬ ਭਗਵੰਤ ਸਿੰਘ ਮਾਨ ਜੀ, ਔਰ ਜਿਨ੍ਹਾਂ ਨੇ ਅੱਜ ਤੱਕ 2 ਸਾਲ ਦੇ ਵਿੱਚ ਨਾ ਅਕਾਲੀ, ਨਾ ਭਾਜਪਾ, ਨਾ ਕਾਂਗਰਸ ਉਂਗਲ ਨਹੀਂ ਉਠਾ ਸਕੀ। ਪਹਿਲਾਂ ਕੀ ਹੁੰਦਾ ਸੀਗਾ, ਸਾਲ ਦੇ ਵਿੱਚ ਵਿੱਚ ਮਤਲਬ ਕਿ ਜਿਹੜੇ ਮੁੱਖ ਮੰਤਰੀ ਅੱਜ ਤੱਕ ਹੋਏ ਨੇ, ਔਰ ਸਾਲ ਦੇ ਵਿੱਚ ਰੌਲਾ ਪੈ ਜਾਣ ਲੱਗ ਜਾਂਦਾ ਸੀ ਵੀ ਮੁੱਖ ਮੰਤਰੀ ਨੇ ਸਰਕਾਰੀ ਜ਼ਮੀਨਾਂ ਤੇ ਕਬਜ਼ਾ ਕਰ ਲਿਆ, ਮੁੱਖ ਮੰਤਰੀ ਨੇ ਬੱਸਾਂ ਤੇ ਕਬਜ਼ਾ ਕਰ ਲਿਆ, ਮੁੱਖ ਮੰਤਰੀ ਨੇ ਹੋਟਲਾਂ ਤੇ ਕਬਜ਼ਾ ਕਰ ਲਿਆ, ਮੁੱਖ ਮੰਤਰੀ ਨੇ ਵੱਡੇ ਕਾਰਖਾਨਿਆਂ ਤੋਂ ਹਿੱਸੇਦਾਰੀ ਪਾ ਲਈ। ਪਹਿਲੇ ਇਮਾਨਦਾਰ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ ਜੀ, ਕੋਈ ਉਂਗਲ ਨਹੀਂ ਉਠਾ ਸਕਿਆ ਅੱਜ ਤੱਕ। ਔਰ ਪਹਿਲੇ ਕਰਮਸ਼ੀਲ ਮੁੱਖ ਮੰਤਰੀ ਨੇ ਸਾਹਿਬ ਭਗਵੰਤ ਸਿੰਘ ਮਾਨ ਜੀ, ਔਰ ਜਿਨ੍ਹਾਂ ਨੇ ਦਿਹਾੜੀ ਦੇ ਵਿੱਚ ਪੰਜ ਪੰਜ ਥਾਵਾਂ ਦਾ ਜਾ ਕੇ ਵਿਜ਼ਿਟ ਕਰਕੇ, ਆਪ ਉਦਘਾਟਨ ਕਰਕੇ, ਆਪ ਉਨਕੇ ਛੋਟੇ ਤੋਂ ਛੋਟੇ ਪ੍ਰੋਜੈਕਟ ਨੂੰ ਦੇਖ ਕੇ ਮਿਲ ਕੇ ਚਾਲੂ ਕਰਾਇਆ ਵਾ। ਅੱਜ ਪਹਿਲੇ ਮੁੱਖ ਮੰਤਰੀ, ਪਹਿਲੇ ਪੰਜਾਬ ਦੇ ਇਤਿਹਾਸਕ ਰਚਿਆ ਗਿਆ ਵੀ ਸਰਕਾਰ ਬਲਕਿ ਪ੍ਰਾਈਵੇਟ ਅਦਾਰਾ ਖਰੀਦ ਕੇ ਸਰਕਾਰ ਦੇ ਹਵਾਲੇ ਕੀਤਾ ਹੋਇਆ। ਤੇ ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ, ਪਰ ਮਤਲਬ ਕਿ ਸਰਕਾਰੀ ਅਦਾਰੇ ਵੇਚ ਦਿੱਤੇ ਗਏ ਨੇ। ਕੇਂਦਰ ਸਰਕਾਰ ਨੇ, ਭਾਜਪਾ ਸਰਕਾਰ ਨੇ ਅੱਜ ਏਅਰਪੋਰਟ ਸਾਰੇ ਵੇਚ ਦਿੱਤੇ ਨੇ, ਅੱਜ ਰੇਲਾਂ ਅੱਧੀਆਂ ਵੇਚ ਦਿੱਤੀਆਂ ਨੇ। ਜੇ ਅੱਜ ਆਉਣ ਵਾਲਾ ਸਮਾਂ ਰਿਹਾ ਤਾਂ ਇਹਨਾਂ ਨੇ ਸਾਰਾ ਕੁਝ ਪ੍ਰਾਈਵੇਟ ਕਰ ਦੇਣਾ। ਪਰ ਇਮਾਨਦਾਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਥਰਮਲ ਪਲਾਂਟ ਖਰੀਦ ਕੇ ਸਰਕਾਰ ਦੇ ਹਵਾਲੇ ਕੀਤਾ ਤਾਂ ਕਿ ਲੋਕਾਂ ਨੂੰ ਸਰਕਾਰੀ ਨੌਕਰੀਆਂ ਮਿਲ ਸਕਣ, ਲੋਕਾਂ ਨੂੰ ਗਰੰਟੀ ਪੂਰੀ ਹੋ ਸਕੇ।
ਗਰੇਵਾਲ ਸਾਹਿਬ, ਗੱਲ ਕਰੀਏ
ਔਰ ਅਰਵਿੰਦ ਕੇਜਰੀਵਾਲ ਜੀ ਐਸੇ ਮਤਲਬ ਕਿ ਸਾਡੇ ਮੁਖੀ ਨੇ, ਐਸੇ ਸੂਝਵਾਨ ਤੇ ਮਤਲਬ ਕਿ ਇਮਾਨਦਾਰ ਮਤਲਬ ਕਿ ਸਾਡੇ ਮੁਖੀ ਨੇ, ਜਿਨ੍ਹਾਂ ਨੇ ਇਹ ਸੋਚ ਰੱਖੀ ਵੀ ਹਰ ਲੋੜਵੰਦ ਨੂੰ, ਹਰ ਆਮ ਆਦਮੀ ਨੂੰ ਸਹੂਲਤ ਮਿਲੇ। 600 ਯੂਨਿਟ ਦੀ ਗਰੰਟੀ ਪਹਿਲਾਂ ਦਿੱਲੀ ਦੇ ਵਿੱਚ ਸ਼ੁਰੂਆਤ ਕੀਤੀ, ਅੱਜ ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਸ਼ੁਰੂਆਤ ਕਰਕੇ ਔਰ ਹਰੇਕ ਲੋੜਵੰਦ ਨੂੰ ਉਹ ਮਤਲਬ ਕਿ ਉਹਦੀ ਬਣਦਾ ਹੱਕ ਦਿੱਤਾ। ਅੱਜ ਜਿੰਨੀਆਂ ਗਰੰਟੀਆਂ ਸੀ, ਅੱਜ ਇੱਕ ਇੱਕ ਕਰਕੇ ਪੂਰੀਆਂ ਹੋਈਆਂ ਨੇ।
ਗਰੇਵਾਲ ਸਾਹਿਬ, ਗੱਲ ਕਰੀਏ ਜਿਹੜੇ ਰਾਜਾ ਵੜਿੰਗ ਨੇ, ਅਕਸਰ ਅਸੀਂ ਦੇਖਦੇ ਹਾਂ ਰਵਨੀਤ ਸਿੰਘ ਬਿੱਟੂ ਹੁੰਦੇ ਤੇ ਜਿਹੜੇ ਸ਼ਬਦੀ ਵਾਰ ਕਰਦੇ ਹੋਏ ਨਜ਼ਰ ਆਉਂਦੇ ਨੇ। ਕੱਲ ਪ੍ਰੋਗਰਾਮ ਦੇ ਦੌਰਾਨ ਜੱਫੀਆਂ ਪਾਈਆਂ ਜਾਂਦੀਆਂ ਨੇ, ਕਿਸ ਤਰ੍ਹਾਂ ਦੇ ਰਹੇ ਹੋ? ਲੋਕੀ ਕਈ ਸਵਾਲਾਂ ਨਿਸ਼ਾਨ ਖੜੇ ਕਰ
ਇਹ ਸਭ ਡਰਾਮੇ ਕਰਦੇ ਨੇ ਔਰ ਮਤਲਬ ਕਿ ਅਖਬਾਰਾਂ ਦੇ ਵਿੱਚ ਆ ਕੇ, ਮਤਲਬ ਕਿ ਮੀਡੀਆ ਵਿੱਚ ਆ ਕੇ ਡਰਾਮਾ ਕਰਦੇ ਨੇ। ਇਹ ਸਾਰੇ ਰਲੇ ਮਿਲੇ ਨੇ। ਔਰ ਇਹ ਇਹਨਾਂ ਦੀ ਦੌੜ ਕੀ ਆ, ਬਲਕਿ ਚਾਰ ਮਤਲਬ ਕਿ ਸਮਝ ਲਓ ਖੜੇ ਨੇ, ਇਹਨਾਂ ਦੀ ਦੌੜ ਆ ਵੀ ਚੌਥੇ ਤੇ ਕਿਹਨੇ ਆਉਣਾ, ਤੀਜੇ ਤੇ ਕਿਹਨੇ, ਥੱਲੇ ਵਾਲੀ ਦੌੜ ਤੇ ਮਤਲਬ ਕਿ ਲੱਗੇ ਹੋਏ ਨੇ ਔਰ ਮਿਲੇ ਜੁਲੇ ਹੋਏ ਨੇ। ਅੱਜ ਤੱਕ ਮਤਲਬ ਕਿ ਇਹਨਾਂ ਨੇ ਮਿਲ ਜੁਲ ਕੇ ਲੁੱਟਿਆ ਵਾ। ਜਿੰਨੀਆਂ ਅੱਜ ਤੱਕ ਸਰਕਾਰਾਂ ਆਈਆਂ, ਚਾਹੇ ਅਕਾਲੀ ਭਾਜਪਾ ਆਈ, ਚਾਹੇ ਕਾਂਗਰਸ ਆਈ, ਪੰਜਾਬ ਨੂੰ ਲੁੱਟਿਆ ਨਾ ਰਲ ਕੇ, ਵਾਰੀ ਵਾਰੀ ਲੁੱਟਿਆ। ਇੱਕ ਵਾਰੀ ਕਾਂਗਰਸ ਦੀ ਸਰਕਾਰ ਆ ਗਈ, ਇੱਕ ਵਾਰੀ ਅਕਾਲੀ ਭਾਜਪਾ ਦੀ ਆ ਗਈ, ਪਰ ਪੰਜਾਬੀਆਂ ਨੇ ਇਤਿਹਾਸ ਸਿਰਜਿਆ ਔਰ ਪੰਜਾਬੀਆਂ ਨੇ ਹਮੇਸ਼ਾ ਨਵੀਂ ਮਤਲਬ ਕਿ ਪਿਰਤ ਪਾਈ ਆ। ਚਾਹੇ ਉਹ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਆ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਚਾਹੇ ਹਰੀ ਕ੍ਰਾਂਤੀ ਦੀ ਗੱਲ ਕਰਦੇ ਆ, ਅਨਾਜ ਪੈਦਾ ਕਰਨ ਦੀ ਗੱਲ ਕਰਦੇ ਆ, ਸਾਡਾ ਦੇਸ਼ ਬਾਹਰਲੇ ਦੇਸ਼ਾਂ ਤੋਂ ਅਨਾਜ ਖਰੀਦਦਾ ਸੀ, ਅੱਜ ਪੈਰਾਂ ਤੇ ਖੜਾ ਕੀਤਾ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਅੱਜ ਕਾਲੇ ਕਾਨੂੰਨਾਂ ਦੀ ਗੱਲ ਕਰਦੇ ਆ, ਵਾਪਸ ਕਰਾਉਣ ਦੀ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ। ਇੱਕ ਇਤਿਹਾਸਕ ਸਰਕਾਰ ਬਣਾਈ 74 ਸਾਲ ਦੇ ਵਿੱਚ, ਐਡੀ ਵੱਡੀ ਲੀਡ ਨਾਲ, ਐਡੀ ਵੈਸੀ ਸਰਕਾਰ ਅੱਜ ਤੱਕ ਬਣ ਨਹੀਂ ਸਕੀ ਦੇਸ਼ ਦੇ ਵਿੱਚ, ਉਹ ਵੀ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਔਰ ਪੰਜਾਬੀ ਸਭ ਜਾਣਦੇ ਨੇ, ਇਹਨਾਂ ਨੂੰ ਜਾਣ ਚੁੱਕੇ ਨੇ ਔਰ ਸਾਰਿਆਂ ਨੂੰ ਇਹ ਰਲੇ ਮਿਲੇ ਹੋਏ ਨੇ, ਇਹਨਾਂ ਰਲ ਮਿਲ ਕੇ ਲੁੱਟਦੇ ਰਹੇ ਨੇ। ਇਹਨਾਂ ਦੀ ਲੁੱਟ ਨੂੰ ਦੂਰ ਕਰਨੇ ਹੋਏ ਜਿਹੜਾ ਇਹਨਾਂ ਨੇ ਕੂੜਾ ਖਿਲਾਰਿਆ 74 ਸਾਲ ਦੇ ਵਿੱਚ, 2022 ਦੇ ਵਿੱਚ ਝਾੜੂ ਵਾਲਾ ਬਟਨ ਦਬਾ ਕੇ ਸਫਾਈ ਦੀ ਸ਼ੁਰੂਆਤ ਹੋ ਗਈ ਸੀ। ਅੱਜ 1 ਜੂਨ ਨੂੰ ਪੱਪੀ ਪ੍ਰਾਸ਼ਰ ਨੂੰ ਝਾੜੂ ਵਾਲਾ ਬਟਨ ਦਬਾ ਕੇ ਇਹਦੀ ਪੂਰੀ ਤਰ੍ਹਾਂ ਸਫਾਈ ਹੋ ਜੂਗੀ।
ਇਹ ਦਫ਼ਤਰ ਦਾ ਜਿਹੜਾ ਉਦਘਾਟਨ ਕੀਤਾ, ਕਾਫੀ ਦੂਰੋਂ ਦੂਰੋਂ ਜਿਹੜੇ ਵਰਕਰ ਇੱਥੇ ਪਹੁੰਚੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਵਲੰਟੀਅਰ ਵਰਕਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਸਾਡਾ ਜੋ ਇਲੈਕਸ਼ਨ ਦਾ ਆਗਾਜ਼ ਮੇਨ ਦਫ਼ਤਰ ਤੋਂ ਕੀਤਾ ਗਿਆ, ਕਿਉਂਕਿ ਲੁਧਿਆਣਾ ਹਲਕੇ ਦੇ ਮੈਂਬਰ ਪਾਰਲੀਮੈਂਟ ਵਾਸਤੇ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਉਹਨਾਂ ਦਾ ਦਫ਼ਤਰ ਹੈੱਡ ਆਫਿਸ ਖੋਲ੍ਹਿਆ ਔਰ ਸਾਰੇ ਵਰਕਰਾਂ ਦੀ ਮਿਹਨਤ ਔਰ ਖਾਸ ਤੌਰ ਤੇ ਪਿਛਲੇ ਦਿਨੀ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਚੇਚੇ ਤੌਰ ਤੇ ਲੁਧਿਆਣੇ 'ਚ ਆ ਕੇ ਉਹਨਾਂ ਨੇ ਇਲੈਕਸ਼ਨ ਦੀ ਮੁਹਿੰਮ ਨੂੰ ਸਟਾਰਟ ਕੀਤਾ ਸੀ।
2 ਮਿੰਟ ਦਾ ਟਾਈਮ ਤੋਂ ਦੁਬਾਰਾ।
ਅੱਜ ਉਸ ਦੀ ਕੜੀ ਦੇ ਵਿੱਚ ਅਸੀਂ ਦਫ਼ਤਰ ਖੋਲ੍ਹ ਕੇ ਲੋਕਾਂ ਦੀ ਸਹੂਲਤ ਵਾਸਤੇ ਔਰ ਖਾਸ ਤੌਰ ਤੇ ਜਿੰਨੇ ਵੀ ਸਾਡੇ 9 ਹਲਕੇ ਨੇ, 9 ਹਲਕਿਆਂ ਦਾ ਮੇਨ ਹੈੱਡ ਆਫਿਸ ਹੋਏਗਾ ਇਹ, ਔਰ ਬਾਕੀ ਅਲੱਗ-ਅਲੱਗ ਕਸਬਿਆਂ ਦੇ ਵਿੱਚ ਜਿਹੜੇ ਅਲੱਗ-ਅਲੱਗ ਸਾਡੇ ਕਨਸਟੀਚੁਐਂਸੀਆਂ, ਉੱਥੇ ਵੀ ਮੇਨ ਦਫ਼ਤਰ ਖੋਲ੍ਹਾਂਗੇ ਅਸੀਂ, ਪਰ ਕਿਤੇ ਨਾ ਕਿਤੇ ਸਾਡਾ ਹੈੱਡ ਆਫਿਸ ਇਹ ਹੋਏਗਾ। ਔਰ ਅੱਜ ਦੀ ਜਿਹੜੀ ਇੱਥੋਂ ਆਗਾਜ਼ ਜਿਹੜਾ ਹੁਣ ਇਲੈਕਸ਼ਨ ਦਾ ਹੋਣਾ ਹੈ, ਇੱਕ ਜਿੱਤ ਵੱਲ ਲੈ ਕੇ ਜਾਊਗਾ, ਕਿਉਂਕਿ 1 ਜੂਨ ਨੂੰ ਜੋ ਇਲੈਕਸ਼ਨਾਂ ਹੋਣੀਆਂ ਨੇ, ਲੋਕਾਂ ਨੇ ਤਾਂ ਮਨ ਬਣਾਇਆ ਹੋਇਆ, ਲੋਕਾਂ ਨੇ ਡਿਵੈਲਪਮੈਂਟ ਦੇ ਨਾਮ ਨੂੰ, ਵਿਕਾਸ ਦੇ ਨਾਮ ਨੂੰ ਵੋਟ ਪਾਣੀ ਹੈ। 2 ਸਾਲ ਪਹਿਲੇ ਜੋ ਲੋਕਾਂ ਨਾਲ ਅਸੀਂ ਵਾਅਦੇ ਗਰੰਟੀਆਂ ਕਰਕੇ ਆਏ ਸੀ, ਇੱਕ ਇੱਕ ਗਰੰਟੀ, ਇੱਕ ਇੱਕ ਵਾਅਦਾ ਸਾਡਾ ਪੂਰਨ ਹੋ ਰਿਹਾ ਔਰ ਤਕਰੀਬਨ ਜੋ ਰਵਾਇਤੀ ਪਾਰਟੀਆਂ ਲੋਕਾਂ ਨੇ ਨਕਾਰੀਆਂ ਸੀਗੀਆਂ, ਉਹ ਅੱਜ ਮੈਦਾਨ 'ਚ ਆਈਆਂ ਨੇ ਆਪਣੇ ਆਪ ਨੂੰ ਸਪਸ਼ਟੀਕਰਨ ਦੇਣ ਵਾਸਤੇ, ਲੋਕਾਂ ਦੇ ਗੋਡੇ ਹੱਥ ਲਗਾਉਣ ਵਾਸਤੇ, ਲੋਕਾਂ ਨੂੰ ਮਿੰਨਤਾਂ ਕਰਨ ਵਾਸਤੇ, ਪਰ ਅੱਜ ਲੋਕ ਉਹਨਾਂ ਨੂੰ ਨਕਾਰ ਰਹੇ ਨੇ। ਉਹ ਸਾਡੇ ਆਮ ਆਦਮੀ ਪਾਰਟੀ ਦਾ ਜੋ ਕੈਂਡੀਡੇਟ ਨੇ ਅਸ਼ੋਕ ਪ੍ਰੈਸ਼ਰ ਪੱਪੀ ਜੀ, ਅੱਜ ਲੋਕ ਉਹਨਾਂ ਨੂੰ ਪਿਆਰ ਵੀ ਦੇ ਰਹੇ, ਆਸ਼ੀਰਵਾਦ ਵੀ ਦੇ ਰਹੇ ਨੇ। ਔਰ ਮੈਂ ਕਹਿ ਸਕਦਾ ਕਿ ਸਾਡੇ 9 ਦੇ 9 ਹਲਕੇ ਬੜੀ ਵਧੀਆ ਜਿੱਤ ਪ੍ਰਾਪਤ ਕਰਕੇ ਇੱਕ ਇਤਿਹਾਸ ਰਚਣਗੇ ਔਰ ਖਾਸ ਤੌਰ ਤੇ ਪੰਜਾਬ 'ਚ ਨੰਬਰ 1 ਤੇ ਸਾਡੀ ਜਿੱਤ ਹੋਏਗੀ। ਔਰ ਮੈਂ ਕਹਿ ਸਕਦਾ ਕਿ ਜੋ ਡਿਵੈਲਪਮੈਂਟ ਸਾਡੇ 9 ਹਲਕਿਆਂ 'ਚ ਹੋਈ ਹੈ, ਤਕਰੀਬਨ ਹਰ ਐਮਐਲਏ ਨੇ ਆਪਣੇ ਆਪਣੇ ਜ਼ੋਰ ਲਾ ਕੇ ਹਲਕੇ ਡਿਵੈਲਪਮੈਂਟ ਕਰਾਈ ਹੈ। ਜਿਹੜੀ ਰਵਾਇਤੀ ਪਾਰਟੀਆਂ ਆਖਰੀ ਸਾਲ 'ਚ ਕੰਮ ਕਰਦੀਆਂ ਸੀ, ਸਾਡੀਆਂ ਆਮ ਆਦਮੀ ਪਾਰਟੀ ਨੇ ਪਹਿਲੇ ਸਾਲ ਪਹਿਲੇ ਦਿਨ ਆਪਣਾ ਮੈਨੀਫੈਸਟੋ ਖੋਲ੍ਹ ਕੇ, ਚਾਹੇ ਉਹ ਬਿਜਲੀ ਦੀ ਗਰੰਟੀ ਹੈ, ਚਾਹੇ ਉਹ ਸਿਹਤ ਸੇਵਾਵਾਂ ਦੀ ਗਰੰਟੀ ਹੈ, ਚਾਹੇ ਐਜੂਕੇਸ਼ਨ ਦੀ ਗਰੰਟੀ ਹੈ, ਸਾਡੀ ਚੌਥੀ ਗਰੰਟੀ ਜਿਹੜੀ ਹੈ 1000 ਰੁਪਏ ਮਹਿਲਾਵਾਂ ਲਈ ਹੈ, ਇਹ ਇਲੈਕਸ਼ਨ ਕੋਡ ਤੋਂ ਬਾਅਦ ਸਾਡੇ ਮਾਨ ਸਾਹਿਬ ਨੇ ਅਨਾਉਂਸਮੈਂਟ ਵੀ ਕਰ ਦਿੱਤੀ, ਉਸ ਤੋਂ ਬਾਅਦ ਸਟਾਰਟ ਕਰ ਦੇਣਾ। ਔਰ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਸਾਡੇ ਜਿਹੜੇ ਕੰਮ ਨੇ ਉਹ ਉਸ ਤੇ ਮੋਹਰ ਲੱਗੇਗੀ।
ਬੱਗਾ ਸਾਹਿਬ, ਆਪਾਂ ਗੱਲ ਕਰੀਏ ਜਿਹੜੇ ਰਾਜਾ ਵੜਿੰਗ ਨੇ, ਅਕਸਰ ਦੇਖਦੇ ਹਾਂ ਰਵਨੀਤ ਸਿੰਘ ਬਿੱਟੂ ਹੋਣਾ ਤੇ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਨੇ, ਤੇ ਕੱਲ ਦੀ ਜਿਹੜੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਪ੍ਰੋਗਰਾਮ ਦੇ ਜਿਹੜੀ ਦੌਰਾਨ ਜਿਹੜੀ ਜੱਫੀਆਂ ਪਾਈਆਂ ਜਾ ਰਹੀਆਂ ਤੇ ਕਈ ਜਿਹੜੇ ਸਵਾਲੀਆ ਨਿਸ਼ਾਨ ਜਿਹੜੀ ਆਮ ਪਬਲਿਕ ਆ ਖੜੀ ਕਰ ਰਹੀ ਸੋਸ਼ਲ ਮੀਡੀਆ ਤੇ, ਕਿਸ ਕਹਿੰਦੇ ਦੇ ਜੀ ਉਸ ਨੂੰ?
ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣਾ ਚਾਹਾਂਗਾ, ਰਾਜਾ ਵੜਿੰਗ ਜੀ ਨੇ ਬਹੁਤ ਕੁਝ ਕਿਹਾ।
ਹੂੰ
ਰਾਜਾ ਵੜਿੰਗ ਜੀ ਬਿੱਟੂ ਜੀ ਬਾਰੇ ਕਿਹਾ ਕਿ 10 ਸਾਲ ਨਜ਼ਰ ਨਹੀਂ ਆਏ। ਮੈਂ ਤਾਂ ਗੱਲ ਸਵਾਲ ਪੁੱਛਣਾ ਚਾਹੁੰਦਾ, 10 ਸਾਲ ਨਜ਼ਰ ਨਹੀਂ ਆਏ, 10 ਸਾਲ ਤੁਸੀਂ ਨਾਲ ਰਹੇ ਹੋ, ਤੁਸੀਂ 10 ਸਾਲ ਸਮਝਾਇਆ ਕਿਉਂ ਨਹੀਂ, 10 ਸਾਲ ਸਿਖਾਇਆ ਕਿਉਂ ਨਹੀਂ?
ਹੂੰ ਹੂੰ
ਜਦੋਂ ਉਹ ਛੱਡ ਕੇ ਚਲੇ ਗਏ, ਅੱਜ ਉਹਦੀਆਂ ਬਦਖੋਈਆਂ ਕਰ ਰਹੇ ਨੇ। ਮੈਂ ਤੇ ਕਹਾਂਗਾ ਲੋਕਾਂ ਨੇ ਬਿੱਟੂ ਨੂੰ ਨਕਾਰ ਦੇਣਾ ਸੀ ਲੁਧਿਆਣੇ ਵਾਲੇ ਨੇ, ਕਿਉਂਕਿ ਉੱਤੋਂ ਸੈਂਟਰ ਵਾਲੇ ਦੀ ਕਾਂਗਰਸੀ ਪਾਰਟੀ ਹਾਈ ਕਮਾਂਡ ਉਹਨੇ ਟਿਕਟ ਨਹੀਂ ਦੇਣੀ ਸੀ। ਜੇ ਟਿਕਟ ਮਿਲ ਵੀ ਜਾਂਦੀ ਤੇ ਲੁਧਿਆਣੇ ਦੇ ਵੋਟਰਾਂ ਨੇ ਔਰ ਖਾਸ ਤੌਰ ਤੇ ਜਿਹੜੇ ਸਪੋਰਟਰ ਸੀਗੇ, ਉਹਨਾਂ ਨੇ ਸਾਫ਼ ਹੀ ਜਵਾਬ ਦਿੱਤਾ ਸੀ ਕਿ ਜੇ ਬਿੱਟੂ ਜੀ ਇਸ ਵਾਰੀ ਆਉਣਗੇ, ਅਸੀਂ ਬਿਲਕੁਲ ਕੰਮ ਨਹੀਂ ਕਰਾਂਗੇ। ਰਾਜਾ ਵੜਿੰਗ ਨੂੰ ਇਸ ਕਰਕੇ ਉਤਰਨਾ ਪਿਆ। ਦੇਖੋ ਨਾ, ਇੱਕ ਲੁਧਿਆਣਾ ਸ਼ਹਿਰ ਹੋਵੇ, ਕਾਂਗਰਸ ਦਾ ਜਿਹਨੂੰ ਗੜ੍ਹ ਕਹਿੰਦੇ ਆ, ਅਸੀਂ ਕਾਂਗਰਸ ਦਾ ਗੜ੍ਹ 'ਚ ਬੈਠੇ ਆ, ਇਹ ਉਹਨਾਂ ਕੋਲ ਪਾਰਲੀਮੈਂਟ ਦਾ ਕੈਂਡੀਡੇਟ ਨਾ ਨਿਕਲੇ, ਬਾਹਰੋਂ ਲਿਆ ਕੇ ਕੈਂਡੀਡੇਟ ਖੜਾ ਕਰਨਾ, ਸਭ ਤੋਂ ਵੱਡੀ ਹਾਰ ਤਾਂ ਇਹੀ ਹੋ ਜਾਂਦੀ ਹੈ। ਔਰ ਵੜਿੰਗ ਸਾਹਿਬ ਇੱਕ ਕੱਲ੍ਹ ਦੀ ਸਟੇਟਮੈਂਟ ਪਰਸੋਂ ਹੀ ਦੇ ਰਹੇ ਆ ਕਿ ਮੇਰਾ 5 ਦਿਨ ਦਾ ਰਿਕਾਰਡ ਦੇਖ ਲਓ, ਬਿੱਟੂ ਦਾ 10 ਸਾਲ ਦਾ ਰਿਕਾਰਡ ਦੇਖ ਲਓ, ਟੈਲੀਫੋਨ ਦੀ ਕਾਲ ਡਿਟੇਲ ਕਢਾ ਲਓ।
ਕੋਈ ਜੱਫੀਆਂ ਪਾਈਆਂ ਜਾ ਰਹੀਆਂ।
10, ਇਹ ਤਾਂ ਮੰਨਦੇ ਹੋ ਨਾ, ਜਿਹੜਾ 10 9.5 ਸਾਲ ਬਿੱਟੂ ਤੁਹਾਡੇ ਨਾਲ ਰਿਹਾ, ਤੁਸੀਂ ਕੁਛ ਨਹੀਂ ਕੀਤਾ 9.5 ਸਾਲ ਦੇ ਵਿੱਚ, ਤੁਸੀਂ ਵਿੱਚ ਭਾਗੀਦਾਰ ਸੀਗੇ। ਜੇ ਤੂੰ ਅੱਜ 5 ਦਿਨ ਦੀ ਕਾਲ ਡਿਟੇਲ ਦਿਖਾ ਰਹੇ ਆ, ਕਿਉਂ ਦਿਖਾ ਰਹੇ ਆ? ਇਸ ਕਰਕੇ ਦਿਖਾ ਰਹੇ ਆ ਕਿ 5 ਦਿਨ ਪਹਿਲਾਂ ਤੇ ਟਿਕਟ ਅਨਾਉਂਸ ਹੋਈ ਹੈ, 5 ਦਿਨ ਤੂੰ ਵਰਕਰਾਂ ਨੂੰ ਫੋਨ ਕਰ ਰਹੇ ਆ, ਜਿਹੜੇ ਤੇਰੇ ਕੈਂਡੀਡੇਟ ਸੀ ਉਹਨਾਂ ਨੂੰ ਫੋਨ ਕਰ ਰਹੇ ਆ, ਜਿਹੜੇ ਤੇਰੇ ਨਾਰਾਜ਼ ਬੰਦੇ ਉਹਨਾਂ ਨੂੰ ਫੋਨ ਕਰ ਰਹੇ ਆ।
ਬਿਲਕੁਲ।
ਡਿਟੇਲ ਤਾਂ ਆਏਗੀ, ਡਿਟੇਲ ਤਾਂ ਦੇਖਾਂਗੇ ਪਹਿਲੀ ਤਰੀਕ ਤੋਂ ਬਾਅਦ ਕਿਹੜੀ ਹੁੰਦੀ ਹੈ। ਇਸ ਕਰਕੇ ਇਹ ਗੱਲਾਂ ਨੇ, ਲੋਕਾਂ ਨੇ ਵੜਿੰਗ ਵੈਸੇ ਹੀ ਕੱਢ ਦੇਣਾ।
Thank you.
ਲੋਕਾਂ ਨੇ ਕਿਤੇ ਵੀ ਬਾਹਰਲਾ ਕੈਂਡੀਡੇਟ ਬਰਦਾਸ਼ਤ ਨਹੀਂ ਕਰਨਾ। ਔਰ ਬਿੱਟੂ ਜੀ ਤਾਂ ਵੈਸੇ ਹੀ ਤੁਹਾਨੂੰ ਸਾਰੇ ਲੋਕਾਂ ਨੂੰ ਪਤਾ ਹੈ ਕਿ ਨਾ ਫੋਨ ਚੱਕਣਾ, ਨਾ ਕਿਸੇ ਨਾਲ ਗੱਲ ਕਰਨੀ। ਉਹ ਤਾਂ ਵੈਸੇ ਹੀ ਉਹ ਜਿਵੇਂ ਕਹਿੰਦੇ ਵੀ ਆਪਣੇ ਆਪ ਨੂੰ, ਆਪਣੀ ਸਿਕਿਉਰਿਟੀ ਨੂੰ ਬਚਾਉਣ ਵਾਸਤੇ ਉਹਨਾਂ ਨੇ ਜੋ ਕਾਰਜ ਕੀਤਾ, ਉਹਨਾਂ ਨੂੰ ਮੁਬਾਰਕ।
ਦੇਖਿਆ ਕਾਫੀ ਸਮੇਂ ਤੋਂ ਇਸ ਪਾਰਟੀ ਦੇ ਵਿੱਚ ਕਾਫੀ ਫਰਜ਼ ਨਿਭਾ ਰਹੇ ਹੋ ਤੁਸੀਂ, ਕੀ ਕਹਿਣਾ ਚਾਹੋਗੇ? ਅੱਜ ਦਫ਼ਤਰ ਦੀ ਓਪਨਿੰਗ ਹੈ।
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਜੋ ਇਹ ਨਵਾਂ ਦਫ਼ਤਰ ਖੋਲ੍ਹਿਆ ਗਿਆ ਹੈ ਪੱਪੀ ਪ੍ਰੈਸ਼ਰ ਜੀ ਦੀ ਚੋਣ ਪ੍ਰਚਾਰ ਵਾਸਤੇ, PAU ਦੇ ਬਿਲਕੁਲ ਆਪੋਜ਼ਿਟ ਸਾਈਡ ਫਿਰੋਜ਼ਪੁਰ ਰੋਡ ਤੇ, ਬਹੁਤ ਬਹੁਤ ਵਧਾਈ ਦਿੰਦੇ ਹਾਂ ਅਸੀਂ ਸਾਰੇ ਉਹਨਾਂ ਵਰਕਰਾਂ ਨੂੰ ਜਿਨ੍ਹਾਂ ਦੇ ਵਿੱਚ ਇੰਨਾ ਜ਼ਿਆਦਾ ਉਤਸ਼ਾਹ ਆ ਜਿਹੜੀਆਂ ਲੋਕ ਸਭਾ ਚੋਣਾਂ ਨੇ 2024 ਦੀ, ਉਹਨਾਂ ਨੂੰ ਲੈ ਕੇ। ਸੋ ਮਹਿਜ਼ ਕੁਝ ਕੁ ਦਿਨ ਰਹਿ ਗਏ ਨੇ, ਪੂਰੀ ਜ਼ੋਰਾਂ ਦੇ ਨਾਲ ਚੋਣ ਪ੍ਰਚਾਰ ਚੱਲ ਰਿਹਾ ਹੈ। ਜੇ ਮੈਂ ਗੱਲ ਕਰਾਂ ਮੇਰੀਆਂ ਭੈਣਾਂ ਦੀ, ਨਾਰੀ ਸ਼ਕਤੀ ਦੀ, ਤਾਂ ਮੈਂ ਕਹਿੰਦੀ ਹਾਂ ਵੀ ਹਰ ਇੱਕ ਹਲਕੇ ਦੇ ਹਰ ਇੱਕ ਕਾਰਨਰ ਦੇ ਵਿੱਚ ਭੈਣਾਂ ਆਪਣਾ ਫਰਜ਼ ਨਿਭਾ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਪੂਰੀ ਤਰ੍ਹਾਂ ਨਾਲ ਪ੍ਰਚਾਰ ਕਰਨ ਲੱਗੀਆਂ ਹੋਈਆਂ ਨੇ।
ਲੱਗਦਾ ਵੀ ਤੁਸੀਂ 2024 ਦੇ ਵਿੱਚ 13-0 ਭਗਵੰਤ ਮਾਨ ਦਾ ਨਾਰਾ ਰਹੋਗੇ, ਸਹੀ ਹੈ?
ਬਿਲਕੁਲ ਸਹੀ ਹੈ ਜੀ। ਜੇ 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ ਉੱਤੇ ਇੰਨਾ ਵਿਸ਼ਵਾਸ ਕੀਤਾ ਪੰਜਾਬੀਆਂ ਨੇ, ਉਹਨਾਂ ਨੂੰ ਮੌਕਾ ਦਿੱਤਾ, ਤਾਂ ਅੱਜ ਉਹ ਦੇਖ ਰਹੇ ਨੇ ਕਿ ਉਹ ਦਿੱਤਾ ਹੋਇਆ ਮੌਕਾ 2 ਸਾਲਾਂ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਲਈ ਇੱਕ ਵਰਦਾਨ ਬਣ ਕੇ ਸਾਹਮਣੇ ਆ ਰਿਹਾ ਹੈ, ਕਿਸ ਤਰ੍ਹਾਂ ਇੱਕ ਇੱਕ ਦਿੱਤੀ ਹੋਈ ਗਰੰਟੀ ਜਿਹੜੀ ਉਹ ਪੂਰੀ ਕੀਤੀ ਜਾ ਰਹੀ ਹੈ। ਸੋ ਇਹ ਇਹਨਾਂ ਕੰਮਾਂ ਦੇ ਅਧੀਨ, ਕੰਮ ਦੇ ਆਧਾਰ ਦੇ ਉੱਤੇ ਜਿਹੜੀ ਜਨਤਾ ਆ ਉਹ ਜ਼ਰੂਰ ਵੋਟ ਪਾਏਗੀ ਔਰ 2024 'ਚ ਵੀ ਜਿਹੜੀ ਜਿੱਤ ਹੈ ਆਮ ਆਦਮੀ ਪਾਰਟੀ ਦੀ ਹੋਏਗੀ।
Thank you.
ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਜੀ? ਅਸੀਂ ਅਕਸਰ ਦੇਖਦੇ ਹਾਂ ਜਿਹੜੇ ਰਾਜਾ ਵੜਿੰਗ ਨੇ ਰਵਨੀਤ ਸਿੰਘ ਬਿੱਟੂ ਨਾਲ ਸ਼ਬਦੀ ਵਾਰ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਸੋਸ਼ਲ ਮੀਡੀਆ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਇੱਕ ਦੂਜੇ ਨੂੰ ਜੱਫੀ ਪਾ ਰਹੇ ਨੇ। ਜਿਹੜੇ ਲੋਕ ਵੀ ਸਵਾਲ ਕਰ ਰਹੇ ਨੇ, ਉਹੀ ਰਵਨੀਤ ਸਿੰਘ ਬਿੱਟੂ ਤੇ ਰਾਜਾ ਵੜਿੰਗ ਹੈ ਜਿਹੜੇ ਸ਼ਬਦੀ ਵਾਰ ਕਰਦੇ ਇੱਕ ਦੂਜੇ ਤੇ, ਤੇ ਹੁਣ ਜੱਫੀਆਂ ਪਾ ਰਹੇ ਨੇ।
ਸਰ ਦੇਖੋ, ਵੜਿੰਗ ਸਾਹਿਬ ਲਈ ਤਾਂ ਇੱਕੋ ਹੀ ਸਵਾਲ ਆ ਅੱਜ ਜੋ ਲੁਧਿਆਣੇ ਦੀ ਜਨਤਾ ਕਰ ਰਹੀ ਹੈ ਕਿ ਗਿੱਦੜਬਾਹੇ ਦੇ ਲੋਕਾਂ ਨੇ ਤੁਹਾਨੂੰ 3 ਵਾਰ MLA ਬਣਾਇਆ, ਹੁਣ ਤੁਸੀਂ ਤੀਜੀ ਵਾਰ ਹੋ। ਅੱਜ ਤੁਸੀਂ ਲੁਧਿਆਣੇ ਲੋਕ ਸਭਾ ਦੀ ਟਿਕਟ ਲੈ ਕੇ ਆ ਗਏ, ਸਾਰਾ ਪਰਿਵਾਰ ਇੱਥੇ ਆ ਗਿਆ, ਗਿੱਦੜਬਾਹੇ ਦੀ ਜਨਤਾ ਨੂੰ ਲਵਾਰਸ ਛੱਡਿਆ ਹੈ। ਅੱਜ ਉੱਥੇ ਕਿਸੇ ਦਾ ਦੁੱਖ ਸੁੱਖ ਹੈ, ਕੁਛ ਹੈਗਾ, ਜਿਨ੍ਹਾਂ ਨੇ ਤੁਹਾਨੂੰ ਆਪਣੇ ਮਤ ਦਾ ਦਾਨ ਦਿੱਤਾ। ਲੁਧਿਆਣੇ ਦੇ ਲੋਕਾਂ ਦਾ ਛੱਡੋ, ਪਹਿਲਾਂ ਗਿੱਦੜਬਾਹੇ ਦੇ ਲੋਕਾਂ ਦਾ ਜਵਾਬ ਦਿਓ ਜਿਨ੍ਹਾਂ ਨੂੰ ਤੁਸੀਂ ਉੱਥੇ ਛੱਡ ਕੇ ਆ ਗਏ, ਜਿਨ੍ਹਾਂ ਨੇ ਮਤ ਦਾ ਦਾਨ ਲਿੱਤਾ ਸੀ। ਇਸ ਕਰਕੇ ਹੁਣ ਪੰਜਾਬ ਦੀ ਜਨਤਾ ਬਹੁਤ ਸੂਝਵਾਨ ਹੈ। ਬਾਹਰਲੇ ਕੈਂਡੀਡੇਟਾਂ ਨੂੰ ਤਾਂ ਵੈਸੇ ਲੋਕੀ ਕੋਈ ਵਿਸ਼ਵਾਸ ਨਹੀਂ ਰੱਖਦੇ ਤੇ ਜਿਹੜੇ ਸਾਡੇ BJP ਦੇ ਉਮੀਦਵਾਰ ਨੇ ਬਿੱਟੂ ਜੀ, ਉਹਨਾਂ ਨੇ ਤਾਂ ਪਹਿਲਾਂ 10 ਸਾਲ ਲੁਧਿਆਣੇ ਦੀ ਜਨਤਾ ਨੇ ਉਹਨਾਂ ਨੂੰ ਆਪਣੇ ਪਲਕਾਂ ਤੇ ਬਿਠਾ ਕੇ ਰੱਖਿਆ, ਪਰ ਉਹਨਾਂ ਨੇ ਲੁਧਿਆਣੇ ਦੀ ਜਨਤਾ ਨਾਲ ਧੋਖਾ ਕੀਤਾ। ਲੀਡਰਲੈਸ ਲੁਧਿਆਣਾ ਰਿਹਾ MP ਦੇ ਵਜੋਂ, ਲੁਧਿਆਣੇ ਦੀ ਇੱਕ ਵੀ ਡਿਮਾਂਡ ਕੋਈ ਪਾਰਲੀਮੈਂਟ 'ਚ ਨਹੀਂ ਗੂੰਜੀ। ਇਸ ਕਰਕੇ ਲੁਧਿਆਣੇ ਦੀ ਜਨਤਾ ਬਹੁਤ ਸਮਝਦਾਰ ਹੈ, ਉਹਨਾਂ ਨੂੰ ਪਤਾ ਆਮ ਆਦਮੀ ਪਾਰਟੀ 2 ਸਾਲ ਤੋਂ ਪਿਛਲੇ ਜੰਗੀ ਪੱਧਰ ਤੇ ਕੰਮ ਕਰ ਰਹੀ ਹੈ। ਉਸੇ ਤਹਿਤ ਨੂੰ ਦੇਖਦੇ ਹੋਏ ਅੱਜ ਲੁਧਿਆਣੇ ਦੀ ਜਨਤਾ ਮਨ ਬਣਾਈ ਬੈਠੀ ਹੈ ਕਿ ਆਮ ਆਦਮੀ ਪਾਰਟੀ ਨੂੰ, ਪੱਪੀ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਉਣਾ।
ਸਰ, ਉਹਦੇ ਬਾਰੇ ਕੀ ਕਹਿਣਾ ਹੈ ਜਿਹੜੀ ਕੱਲ ਵੀਡੀਓ ਵਾਇਰਲ ਹੋਈ ਹੈ ਦੋ ਯਾਰਾਂ ਦੀ?
ਸਰ ਉਹਦੇ ਬਾਰੇ ਉਹਦੇ ਉਹਦੇ ਬਾਰੇ ਸਰ ਅਸੀਂ ਕੀ ਕਹਿ ਸਕਦੇ ਹਾਂ? ਲੁਧਿਆਣੇ ਦੀ ਜਨਤਾ ਕਹਿ ਰਹੀ ਹੈ ਕਿ ਸਾਨੂੰ ਤੁਸੀਂ ਗੁੰਮਰਾਹ ਨਾ ਕਰੋ। ਸ਼ਬਦਾਵਲੀ ਇੱਕ ਦੂਜੇ ਤੇ ਵਾਰ ਕਰਦੇ ਹੋ, ਜਦ ਮਿਲਦੇ ਹੋ ਉਦੋਂ ਇੱਕ ਦੂਜੇ ਨਾਲ ਜੱਫੀਆਂ ਪਾਉਂਦੇ ਹੋ, ਗੱਲਾਂ ਕਰਦੇ ਹੋ। ਇਸ ਕਰਕੇ ਲੁਧਿਆਣੇ ਦੀ ਜਨਤਾ ਦਾ ਮਖੌਲ ਨਾ ਉਡਾਓ, ਲੁਧਿਆਣੇ ਦੀ ਜਨਤਾ ਨੂੰ ਗੁੰਮਰਾਹ ਨਾ ਕਰੋ। ਜਨਤਾ ਬਹੁਤ ਸਿਆਣੀ ਹੈ, ਜਨਤਾ ਜਾਣਦੀ ਹੈ ਕਿ ਇਹ ਇੱਕ ਨਾਟਕ ਚੱਲ ਰਿਹਾ ਵਾ। ਹੁਣ ਜਿੱਦਾਂ ਆਪਾਂ ਨੈਟਫਲਿਕਸ ਤੇ ਸੀਰੀਜ਼ਾਂ ਦੇਖਦੇ ਨੇ, ਹੁਣ ਇਹ ਦੋਨੋਂ ਰਲ ਕੇ ਇੱਕ ਲੋਕਾਂ ਨੂੰ ਸੀਰੀਜ਼ ਦਿਖਾ ਰਹੇ ਨੇ ਕਿ ਆਫ ਕੈਮਰਾ ਅਸੀਂ ਕਿੱਦਾਂ ਦੇ, ਔਨ ਕੈਮਰਾ ਕਿੱਦਾਂ ਦੇ ਆ। ਆਪਣੇ ਕੰਮ ਲੈ ਕੇ ਜਾਓ ਲੋਕਾਂ 'ਚ, ਇਹ ਨਾਲੇ ਧਾਰਮਿਕ ਸਥਾਨ ਤੇ ਆਪਣੀ ਰਾਜਨੀਤੀ ਨਾ ਚਮਕਾਓ, ਕੰਮ ਲੈ ਕੇ ਜਾਓ ਆਪਣੇ 2 ਸਾਲ ਦੇ 10। ਤੁਸੀਂ ਰਾਜਾ ਵੜਿੰਗ ਜੀ ਨੂੰ ਕਹੋ, ਪੰਜਾਬ ਪ੍ਰਧਾਨ ਹੋ ਤੁਸੀਂ, ਹੁਣ ਤੁਸੀਂ ਸਾਰਾ ਪੰਜਾਬ ਦੇਖੋਗੇ, ਲੁਧਿਆਣਾ ਦੇਖੋਗੇ? ਜਾਂ ਤਾਂ ਅਸਤੀਫਾ ਦੇ ਦਿਓ ਪੰਜਾਬ ਪ੍ਰਧਾਨਗੀ ਤੋਂ, ਤੇ ਬਿੱਟੂ ਜੀ ਨੂੰ ਕਹੋ ਤੁਸੀਂ 10 ਸਾਲ ਦੇ ਕੰਮ ਲੈ ਕੇ ਲੋਕਾਂ 'ਚ ਜਾਓ, ਕਿਸੇ ਵੀ ਧਰਮ ਦੇ ਉੱਤੇ ਰਾਜਨੀਤੀ ਨਾ ਕਰੋ। ਕੱਲ ਉੱਥੇ ਇੱਕ ਧਰਮ ਦੀ ਬੇਅਦਬੀ ਵੀ ਕੀਤੀ ਗਈ ਹੈ ਸਟੇਜ ਤੇ ਇਹਨਾਂ ਦੀ ਹਾਜ਼ਰੀ ਦੇ ਵਿੱਚ। ਉਹ ਕਹਿੰਦੇ ਜੀ ਇੱਥੇ ਚਰਚ ਨਹੀਂ ਬਣਨੀ ਚਾਹੀਦੀ, ਮੰਦਿਰ ਬਣਨੇ ਚਾਹੀਦੇ। ਇਸ ਕਰਕੇ ਐਦਾਂ ਦੀ ਰਾਜਨੀਤੀ ਨਾ ਕੀਤੀ ਜਾਵੇ। ਮੇਰੀ ਤਾਂ ਹੱਥ ਜੋੜ ਕੇ ਇੱਕ ਬੇਨਤੀ ਹੈ ਯੂਥ ਵੱਲੋਂ ਕਿ ਸਾਨੂੰ ਜਿਹੜਾ ਲੁਧਿਆਣੇ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ ਧਰਮਵਾਦ ਦੇ ਵਿੱਚ ਨਾ ਪਾਓ। ਪੰਜਾਬ ਸਾਡਾ ਇੱਕ ਸਾਰੇ ਜਾਤ ਪਾਤ ਨੂੰ ਹੀ ਗੁਲਦਸਤੇ ਦੀ ਤਰ੍ਹਾਂ ਰਹਿੰਦਾ ਵਾ, ਤਾਂ ਇਹਦੇ 'ਚ ਫਰਕ ਨਾ ਪਾਇਆ ਜਾਵੇ।
ਸਰ, ਇੱਕ ਵੀਡੀਓ ਦੇ ਵਿੱਚ ਆਪਣੇ ਲੁਧਿਆਣੇ ਦੇ ਭਾਰਤ ਨਗਰ ਚੌਂਕ ਦਾ ਰਾਜਾ ਵੜਿੰਗ ਨੇ ਨਾਮ ਹੀ ਬਦਲਤਾ।
ਦੇਖੋ ਸਰ, ਉਹਨਾਂ ਦਾ ਕਸੂਰ ਨਹੀਂ ਹੈਗਾ ਸਰ, ਉਹ ਬਾਹਰਲੇ ਕੈਂਡੀਡੇਟ ਨੇ, ਉਹਨਾਂ ਨੂੰ ਕੀ ਪਤਾ। ਹੁਣ ਤੁਸੀਂ ਦੇਖੋ ਜਿੱਥੇ ਜਾ ਰਹੇ ਨੇ, ਉਹਨਾਂ ਦੇ ਨਾਲ ਦੇ ਬੰਦੇ ਉੱਥੇ ਜਾ ਕੇ ਦੱਸਦੇ ਨੇ ਰਾਜਾ ਵੜਿੰਗ ਜੀ ਨੇ। ਇਹ 'ਚ ਉਹਨਾਂ ਦੀ ਕੋਈ ਗਲਤ ਗੱਲ ਨਹੀਂ ਹੈਗੀ, ਜਦ ਉਹ ਹੈਗੇ ਹੀ ਬਾਹਰਲੇ ਨੇ। ਹੁਣ ਅਸੀਂ ਜਾ ਕੇ ਕਿਤੇ ਹੋਰ ਇਲੈਕਸ਼ਨ ਲੜ ਲਈਏ, ਅਸੀਂ ਕਿੱਦਾਂ ਆਪਣੀ ਲੁਧਿਆਣੇ ਦੀ ਜਨਤਾ ਨੂੰ ਛੱਡ ਦਾਂਗੇ? ਉਹਨਾਂ ਨੂੰ ਪਹਿਲਾਂ ਇਹ ਪੁੱਛੋ, ਅੱਜ ਗਿੱਦੜਬਾਹੇ ਜਨਤਾ ਦੀ ਸਾਰ ਕੌਣ ਲੈ ਰਿਹਾ, ਅੱਜ ਬਠਿੰਡੇ ਦੀ ਜਨਤਾ ਦੀ ਸਾਰ ਕੌਣ ਲੈ ਰਿਹਾ? ਇਸ ਕਰਕੇ ਉਹਨਾਂ ਨੂੰ ਜਿੰਨੇ ਕੁ ਤਾਂ ਦਿਨ ਚੋਣ ਪ੍ਰਚਾਰ ਕਰਨ ਦੇ ਨੇ, ਉਹਨਾਂ ਨੂੰ ਦੱਸਣ 'ਚ ਲੱਗ ਜਾਣਾ ਜੀ ਮੈਂ ਰਾਜਾ ਵੜਿੰਗ ਹਾਂ, ਮੈਂ ਉੱਥੋਂ ਆਇਆ ਵਾਂ। ਇਸ ਕਰਕੇ ਮੈਂ ਸਾਰੇ ਲੁਧਿਆਣੇ ਦੀ ਜਨਤਾ ਨੂੰ ਕਹਿਣਾ ਚਾਹੁੰਦਾ, ਜਿਹੜਾ ਤੁਹਾਡੇ ਆਪਣੇ ਲੁਧਿਆਣੇ ਦੇ ਜਨਤਾ ਦਾ ਤੁਹਾਡਾ ਜਿਹੜਾ ਬੱਚਾ ਵਾ, ਜਿਹੜਾ ਤੁਹਾਡੇ ਵਿੱਚ ਰਹਿੰਦਾ, ਤੁਹਾਡੇ ਦੁੱਖ ਸੁੱਖ ਚ ਆਉਂਦਾ, ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ 1 ਤਰੀਕ ਨੂੰ।
ਓਕੇ ਜੀ।